Vande Bharat Express ਨੂੰ ਰੋਕ ਦਿੱਤਾ ਗਿਆ। ਕਰੀਬ 35 ਮਿੰਟ ਤੱਕ Vande Bharat Express ਜੋ ਹੈ ਉੱਥੇ ਰੁਕੀ ਰਹੀ। ਲੋਕਾਂ ਦੇ ਵਿਰੋਧ ਕਰਕੇ ਜੋ ਹੈ Vande Bharat Express ਜੋ ਹੈ ਰੋਕੀ ਗਈ ਹੈ, ਦੱਸਿਆ ਜਾ ਰਿਹਾ ਹੈ। ਤਾਂ ਲੋਕਲ ਟ੍ਰੇਨਾਂ 'ਚ ਸਫ਼ਰ ਕਰਨ ਵਾਲੇ ਲੋਕਾਂ ਨੇ ਵਿਰੋਧ ਜਤਾਇਆ ਸੀ ਕਿ ਲੋਕਲ ਟ੍ਰੇਨ ਦੇ ਮੁਸਾਫਰ ਜੋ ਹੈ ਉਹ ਪਟੜੀ ਤੇ ਆ ਗਏ। ਉਹਨਾਂ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ Vande Bharat Express ਨੂੰ ਰੋਕਣਾ ਪਿਆ ਅਤੇ ਉਸ ਦਾ ਰਸਤਾ ਜੋ ਹੈ ਰੋਕਿਆ ਗਿਆ ਜੋ ਲੋਕਲ ਟ੍ਰੇਨ 'ਚ ਮੁਸਾਫਰ ਸਨ ਉਹਨਾਂ ਵੱਲੋਂ, ਕਿ ਲੋਕਲ ਟ੍ਰੇਨ ਦੇ ਮੁਸਾਫਰ ਪਟੜੀ ਤੇ ਆ ਗਏ, ਵੰਦੇ ਭਾਰਤ ਦਾ ਰਸਤਾ ਰੋਕਿਆ, ਜਿਸ ਤੋਂ ਬਾਅਦ ਇਸ ਨੂੰ ਰੋਕਣਾ ਪਿਆ, ਕਿਉਂਕਿ ਕਿਹਾ ਜਾ ਰਿਹਾ ਕਿ ਨਵੀਂ ਵੰਦੇ ਭਾਰਤ ਚੱਲਣ ਕਰਕੇ ਜੋ ਲੋਕਲ ਟ੍ਰੇਨਾਂ ਨੇ ਉਹ ਲੇਟ ਹੋ ਜਾਂਦੀਆਂ ਨੇ ਤੇ ਇਸੇ ਕਰਕੇ ਜੋ ਲੋਕਲ ਟ੍ਰੇਨਾਂ 'ਚ ਸਵਾਰ ਪੈਸੇਂਜਰ ਸਨ ਉਹਨਾਂ ਵੱਲੋਂ ਇਸ ਤੇ ਵਿਰੋਧ ਜਤਾਇਆ ਜਾ ਰਿਹਾ ਸੀ, ਇਤਰਾਜ਼ ਜਤਾਇਆ ਜਾ ਰਿਹਾ ਸੀ। ਲੋਕਲ DMU ਗੱਲ ਕਰੀਏ ਤਾਂ ਇਹ ਜੋ ਟ੍ਰੇਨ ਨੰਬਰ ਹੈ ਲੋਕਲ DMU 54562 number ਦੀ ਇਹ ਟ੍ਰੇਨ ਹੈ, ਜਿਸ ਦੀਆਂ ਸਵਾਰੀਆਂ ਵੱਲੋਂ ਵਿਰੋਧ ਜਤਾਇਆ ਗਿਆ। ਸਵਾਰੀਆਂ ਦੇ ਰੋਸ ਪ੍ਰਦਰਸ਼ਨ ਕਰਕੇ ਸਟੇਸ਼ਨ ਮਾਸਟਰ ਨੂੰ ਜੋ ਹੈ ਫੈਸਲਾ ਲੈਣਾ ਪਿਆ ਕਿ ਵੰਦੇ ਭਾਰਤ ਨੂੰ ਰੋਕ ਕੇ ਪਹਿਲਾਂ ਲੋਕਲ ਟ੍ਰੇਨ ਨੂੰ ਭੇਜਿਆ ਗਿਆ, ਕਿਉਂਕਿ ਵੱਡੇ ਪੱਧਰ ਤੇ ਜੇ ਗੱਲ ਕਰੀਏ ਤਾਂ ਵੰਦੇ ਭਾਰਤ ਟ੍ਰੇਨਾਂ ਜੋ ਹੈ ਪੰਜਾਬ ਭਰ 'ਚ ਸ਼ੁਰੂ ਹੋ ਚੁੱਕੀਆਂ ਨੇ ਕਈ ਰੂਟਾਂ ਤੇ। ਤੇ ਵੰਦੇ ਭਾਰਤ ਦਾ ਇੱਕ ਸ਼ੁਰੂ ਕਰਨ ਦਾ ਮਤਲਬ ਇਹ ਵੀ ਹੈ ਕਿ ਜੋ ਜਲਦੀ ਮੁਸਾਫਰਾਂ ਨੂੰ ਆਪਣੀ ਮੰਜ਼ਿਲ ਤੱਕ ਭੇਜਿਆ ਜਾਵੇ। ਤਾਂ ਇਸ ਨੂੰ ਲੈ ਕੇ ਜੋ ਲੋਕਲ ਟ੍ਰੇਨਾਂ ਨੇ ਉਹਨਾਂ ਦੇ ਪੈਸੇਂਜਰ ਇਤਰਾਜ਼ ਜਤਾ ਰਹੇ ਸਨ ਕਿ ਉਹਨਾਂ ਕਰਕੇ ਲੋਕਲ ਟ੍ਰੇਨਾਂ ਲੇਟ ਹੋ ਰਹੀਆਂ ਨੇ ਜੋ ਵੰਦੇ ਭਾਰਤ ਹੈ ਉਸ ਕਰਕੇ। ਤਾਂ ਇਸੇ ਦੇ ਚੱਲਦੇ ਦੱਸਿਆ ਜਾ ਰਿਹਾ ਹੈ ਕਿ ਕੁਝ ਮੁਸਾਫਰ ਲੋਕਲ ਟ੍ਰੇਨਾਂ ਦੀ ਜੋ ਹੈ ਪਟੜੀ ਤੇ ਉਤਰ ਆਏ, ਉਸ ਤੋਂ ਬਾਅਦ ਜਾਮ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਵੰਦੇ ਭਾਰਤ ਨੂੰ ਰੋਕਣਾ ਪਿਆ ਤੇ ਕਰੀਬ 35 ਮਿੰਟ ਤੱਕ ਇਹ ਵੰਦੇ ਭਾਰਤ ਟ੍ਰੇਨ ਜੋ ਹੈ ਉਸ ਪਲੇਟਫਾਰਮ ਤੇ Bathinda ਦੇ goniana ਰੇਲਵੇ ਸਟੇਸ਼ਨ ਤੇ ਰੁਕੀ ਰਹੀ।
ਸਟੇਸ਼ਨ ਤੇ ਭਾਈ ਸਵਾਰੀਆਂ ਨੇ ਡੇਲੀ ਵਾਲਿਆਂ ਨੇ ਜਿਹੜੀ ਹੈ ਵੰਦੇ ਭਾਰਤ ਰੋਕ ਲਈ ਆ।
ਇਹ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਵੱਡੀ ਗਿਣਤੀ 'ਚ ਜੋ ਮੁਸਾਫਰ ਨੇ, ਜੋ ਲੋਕਲ ਟ੍ਰੇਨਾਂ ਦੇ ਮੁਸਾਫਰ ਨੇ, ਉਹ ਕਿਸ ਤਰ੍ਹਾਂ ਪਟੜੀ ਤੇ ਖਲੋਤੇ ਹੋਏ ਨੇ।
ਇਹ ਕਹਿੰਦੇ ਆ ਕਿ ਜਦੋਂ ਪੈਸੇਂਜਰ ਗੱਡੀ ਪਹਿਲਾਂ ਆ ਜਾਂਦੀ ਆ, ਉਹ ਅੱਧਾ ਅੱਧਾ ਘੰਟਾ ਗੋਨਿਆਣੇ ਖੜ੍ਹਾਈ ਰੱਖਦੇ ਆ ਵੰਦੇ ਭਾਰਤ ਟਪਾਉਣ ਵਾਸਤੇ, ਤੇ ਅਸੀਂ ਕੰਮਾਂ ਤੋਂ ਲੇਟ ਹੋ ਜਾਂਦੇ ਆ।
ਪੂਰੀ ਪਟੜੀ ਜਾਮ ਕੀਤੀ ਹੋਈ ਹੈ, ਜਿਸ ਦੇ ਚੱਲਦੇ ਰੇਲਵੇ ਮਾਸਟਰ ਨੂੰ ਇਹ ਫੈਸਲਾ ਲੈਣਾ ਪਿਆ ਕਿ ਜੋ Vande Bharat Express ਹੈ ਉਹ ਰੋਕੀ ਗਈ ਤੇ ਉਸ ਤੋਂ ਬਾਅਦ ਲੋਕਲ ਟ੍ਰੇਨ ਨੂੰ ਪਹਿਲਾਂ ਜਾਣ ਦਿੱਤਾ ਗਿਆ।
ਤੇ ਡੇਲੀ ਵਾਲੀਆਂ ਸਵਾਰੀਆਂ ਨੇ ਵੰਦੇ ਭਾਰਤ ਰੋਕ ਲਈ ਇੱਥੇ, ਤੇ ਸਾਡਾ ਮਸਲਾ ਜਿਹੜਾ ਹੈਗਾ ਹੱਲ ਕੀਤਾ ਜਾਵੇ ਕੋਈ।
ਤਾਂ ਹੋਰ ਜਾਣਕਾਰੀ ਸਾਡੇ ਸਹਿਯੋਗੀ ਸੂਰਜ ਪਾਂਚ ਜੁੜੇ ਨੇ। ਤਾਂ ਸੂਰਜ, ਇਹ ਵੱਡਾ ਫੈਸਲਾ ਜੋ ਹੈ ਲੈਣਾ ਪਿਆ ਕਿ ਵੰਦੇ ਭਾਰਤ ਟ੍ਰੇਨ ਨੂੰ ਰੋਕਿਆ ਗਿਆ, ਕਿਤੇ ਨਾ ਕਿਤੇ ਲੋਕਲ ਟ੍ਰੇਨ ਦੇ ਮੁਸਾਫਰ ਇਤਰਾਜ਼ ਜਤਾ ਰਹੇ ਸਨ, ਤਾਂ ਹੋਰ ਕੀ ਕੁਝ ਜਾਣਕਾਰੀ?
ਦੇਖੋ, ਬਿਲਕੁਲ ਜਦੋਂ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਔਰ ਰੇਲਵੇ ਟਰੈਕ ਤੇ ਲੋਕ ਆ ਗਏ, ਤਾਂ ਜਿਹੜਾ ਮੌਕੇ ਦਾ ਪ੍ਰਸ਼ਾਸਨ ਸੀ ਜਾਂ ਰੇਲਵੇ ਵਿਭਾਗ ਸੀ, ਉਹਨਾਂ ਨੇ ਇੰਟੀਮੇਸ਼ਨ ਟ੍ਰੇਨ ਨੂੰ ਪਹਿਲਾਂ ਦੇ ਦਿੱਤੀ ਔਰ ਵੰਦੇ ਭਾਰਤ ਨੂੰ ਕੁਝ ਕਿਲੋਮੀਟਰ ਪਿੱਛੇ ਹੀ ਸਟੇਸ਼ਨ ਤੋਂ ਰੋਕ ਲਿਆ ਔਰ 35 ਤੋਂ 40 ਮਿੰਟ ਦਾ ਵਕਤ ਦੱਸ ਰਿਹਾ ਕਿ ਜਿਸ ਨੂੰ ਇੰਤਜ਼ਾਰ ਕਰਨਾ ਪਿਆ। ਔਰ ਜਿਹੜੀ ਪਹਿਲਾਂ ਤੋਂ ਪੈਸੇਂਜਰ ਟ੍ਰੇਨ ਖੜੀ ਸੀ, ਜਿਹੜੀ ਅਕਸਰ ਬਾਅਦ ਦੇ ਤੋਰੀ ਜਾਂਦੀ ਸੀ, ਉਸ ਟ੍ਰੇਨ ਨੂੰ ਪਹਿਲਾਂ ਰਵਾਨਾ ਕਰ ਦਿੱਤਾ ਗਿਆ। ਪਰ ਅੱਜ ਪਹਿਲੇ ਦਿਨ ਇਹ ਵਿਵਾਦ ਖਤਮ ਹੋਣ ਤੋਂ ਬਾਅਦ ਕੱਲ ਨੂੰ ਕਿਤੇ ਨਾ ਕਿਤੇ ਜਾ ਕੇ ਵਿਰੋਧ ਦੁਬਾਰਾ ਹੋ ਸਕਦਾ ਹੈਗਾ। ਤਾਂ ਕਰਕੇ ਰੇਲਵੇ ਪ੍ਰਸ਼ਾਸਨ ਇਸ ਦੋ ਚਿੱਤੀ ਦੇ ਵਿੱਚ ਹੈ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਟਿਊਨਿੰਗ ਇਹਨਾਂ ਦੋਨਾਂ ਟ੍ਰੇਨਾਂ ਦੀ ਬਿਠਾਈ ਜਾਵੇ, ਕਿਉਂਕਿ ਵਿਰੋਧ ਇਸੇ ਚੀਜ਼ ਨੂੰ ਲੈ ਕੇ ਦਰਜ ਕੀਤਾ ਗਿਆ ਸੀ ਕਿ ਜਿਹੜੀ ਪੈਸੇਂਜਰ ਟ੍ਰੇਨ ਪਹਿਲਾਂ goniana ਪਹੁੰਚ ਜਾਂਦੀ ਹੈ, ਉਸ ਤੇ ਅਕਸਰ ਲੋਕਲ ਲੋਕ ਹੁੰਦੇ ਨੇ ਜਿਨ੍ਹਾਂ ਨੇ Bathinda ਆਪਦੀ ਨੌਕਰੀ ਤੇ ਜਾਣਾ ਹੈ ਜਾਂ ਕੰਮਕਾਜ ਤੇ ਜਾਣਾ ਜਾਂ ਜਿਹੜੇ ਬੱਚੇ ਸਕੂਲ ਪੜ੍ਹਨ ਵਾਲੇ ਹੁੰਦੇ ਨੇ ਉਹ ਹੁੰਦੇ ਨੇ, ਔਰ ਉਹ ਟ੍ਰੇਨ ਉਸੇ ਜਗ੍ਹਾ ਦੇ ਉੱਪਰ ਰੋਕੀ ਜਾਂਦੀ ਹੈ ਔਰ ਕਾਫੀ ਡਿਲੇ ਹੋ ਜਾਂਦੀ ਹੈ। ਇਸੇ ਕਰਕੇ ਲੋਕਾਂ ਨੇ ਵਿਰੋਧ ਕੀਤਾ ਸੀ ਕਿ ਉਹਨਾਂ ਦਾ ਟਾਈਮ ਹੈ ਜਿਹੜਾ ਡਬਲ ਖਰਾਬ ਹੁੰਦਾ। ਪਹਿਲਾਂ ਟ੍ਰੇਨ।
ਪਰ ਸੂਰਜ, ਇੱਥੇ ਵੱਡਾ ਸਵਾਲ ਇਹ ਵੀ ਹੈ ਕਿ ਜਦੋਂ ਵੰਦੇ ਭਾਰਤ ਟ੍ਰੇਨ ਸ਼ੁਰੂ ਕੀਤੀ ਗਈ ਤਾਂ ਉਸ ਮੌਕੇ ਲੋਕਲ ਟ੍ਰੇਨ ਦੀ ਕੁਝ ਟਾਈਮਿੰਗ ਅਜਿਹੀ ਕਰ ਦਿੱਤੀ ਜਾਂਦੀ ਕਿ ਇਹ ਦੋਵੇਂ ਟ੍ਰੇਨਾਂ ਜੋ ਹੈ ਆਪਣੇ ਸਮੇਂ ਤੇ ਮੰਜ਼ਿਲ ਤੇ ਪਹੁੰਚ ਸਕਦੀਆਂ।
ਦੇਖੋ, ਦੋ ਚੀਜ਼ਾਂ ਨੇ। ਸਟਾਰਟਿੰਗ ਇਹ ਹੈ ਕਿ ਜਦੋਂ ਸ਼ੁਰੂ ਤੋਂ ਪਹਿਲਾਂ ਲੋਕਲ ਟ੍ਰੇਨ ਆ ਉਹ ਪਹੁੰਚ ਜਾਂਦੀ ਹੈ, ਉਸ ਟ੍ਰੇਨ ਨੂੰ ਪਹਿਲਾਂ ਆਉਣ ਤੋਂ ਬਾਅਦ ਵੀ ਰੋਕ ਕੇ ਰੱਖਿਆ ਜਾਂਦਾ ਹੈ। ਇਸੇ ਚੀਜ਼ ਦਾ ਲੋਕ ਵਿਰੋਧ ਕਰ ਰਹੇ ਨੇ। ਲੋਕ ਕਹਿੰਦੇ ਕਿ ਜੇ ਪਹਿਲਾਂ ਟ੍ਰੇਨ ਆਉਂਦੀ ਉਸ ਨੂੰ ਪਹਿਲਾਂ ਤੋਰਿਆ ਜਾਵੇ, ਜਿਹੜੀ ਬਾਅਦ ਦੇ ਵਿੱਚ ਆਉਂਦੀ ਉਸ ਨੂੰ ਬਾਅਦ ਤੋਰਿਆ ਜਾਵੇ। ਹਾਲਾਂਕਿ goniana ਤੋਂ Bathinda ਦਾ ਡਿਸਟੈਂਸ ਕੋਈ ਜ਼ਿਆਦਾ ਨਹੀਂ ਹੈ, ਜੇ ਪਹਿਲਾਂ ਪੈਸੇਂਜਰ ਟ੍ਰੇਨ ਤੋਰ ਦਿੱਤੀ ਜਾਵੇ ਤਾਂ ਉਹ ਟ੍ਰੇਨ ਪਹਿਲਾਂ ਪਹੁੰਚ ਸਕਦੀ ਹੈ, ਇਹ ਮਾਹਰ ਦੱਸ ਰਹੇ ਨੇ। ਪਰ ਰੇਲਵੇ ਵਿਭਾਗ ਇਸ ਤੇ ਟਾਈਮ ਟੇਬਲ ਨੂੰ ਲੈ ਕੇ ਕਿਸ ਤਰ੍ਹਾਂ ਸ਼ਡਿਊਲ ਜਾਰੀ ਕਰਦਾ ਉਹਨਾਂ ਦਿਨਾਂ ਦੇ ਵਿੱਚ, ਜਾਂ ਅੱਗੇ ਤੋਂ ਇਸ ਤਰ੍ਹਾਂ ਦਾ ਕਲੈਸ਼ ਨਾ ਹੋਵੇ। ਫਿਲਹਾਲ ਇੱਕ ਵਾਰ ਰੇਲਵੇ ਨੇ ਇਸ ਚੀਜ਼ ਨੂੰ ਪੋਸਟਪੋਨ ਕਰ ਦਿੱਤਾ ਸੀ ਔਰ ਜਿਹੜੀ ਪੈਸੇਂਜਰ ਟ੍ਰੇਨ ਸੀ ਉਸ ਨੂੰ ਪਹਿਲਾਂ ਰਵਾਨਾ ਕਰ ਦਿੱਤਾ ਸੀਗਾ। ਜੀ
ਜੀ ਜੀ ਸੂਰਜ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ। ਤਾਂ ਇਹ ਬਿਲਕੁਲ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਟਾਈਮਿੰਗ ਨੂੰ ਲੈ ਕੇ ਪੂਰਾ ਵਿਵਾਦ ਹੈ, ਜਿਸ ਨੂੰ ਲੈ ਕੇ ਕਿ ਲੋਕਲ ਟ੍ਰੇਨ ਤੇ Vande Bharat Express ਦੇ ਕਿਤੇ ਨਾ ਕਿਤੇ ਜੋ ਹੈ ਆਮੋ ਸਾਹਮਣੇ ਹੋਈ ਤੇ ਇਸ ਵਿਚਾਲੇ ਜੋ ਲੋਕਲ ਟ੍ਰੇਨ ਹੈ ਉਸ ਨੂੰ ਪਹਿਲਾਂ ਰਵਾਨਾ ਕੀਤਾ ਗਿਆ।
DMU ਗੱਡੀ ਰਾਤ ਚਲਾਈ ਜਾਵੇ, ਪੰਜਾਬ ਤੋਂ ਗਾਣਾ ਹੀ ਚੱਲਣਾ ਨਹੀਂ ਚੱਲਣਾ। 3000 ਬੰਦੇ ਨੂੰ ਲੈ ਕੇ ਆਉਂਦੀ ਆ, ਉਹ ਗੱਡੀ ਚਲਾਈ ਜਾਵੇ।